ਹੁਣ ਇਹ ਜੀ ਦੋ ਲੱਖ ਅੱਸੀ ਹਜ਼ਾਰ ਨੂੰ ਕਿੱਲਾ ਠੇਕੇ ਤੇ ਹੈ।
ਦੋ ਲੱਖ ਤੇ ਅੱਸੀ ਹਜ਼ਾਰ ਰੁਪਿਆ ਰੇਟ ਹੈ ਇੱਕ ਏਕੜ ਦਾ ਠੇਕੇ ਤੇ।
ਠੇਕੇ ਤੇ, ਹਾਂਜੀ। ਤੋਂ ਦੂਜੇ ਸਾਲ ਇਹ ਜਿੰਨਾ ਖਰਚਾ ਬੂਟਾ ਲਾਉਣ ਤੇ ਆਇਆ ਹੋਵੇ, ਉਹਦਾ ਇਹ ਪੂਰਾ ਕਰ ਜਾਂਦਾ ਜੀ।
ਹੂੰ। ਕੀ ਰੇਟ ਨੂੰ ਵਿਕਦਾ ਜੀ ਅੱਜ ਕੱਲ੍ਹ?
ਅੱਜ ਕੱਲ੍ਹ ਇਹ ਪੰਤਾਲੀ ਤੋਂ ਪੰਜਾਹ ਰੁਪਏ ਦੇ ਅੰਦਰ ਵਿਕ ਰਿਹਾ ਜੀ। ਤੇ ਦੋ ਲੱਖ ਕਿੱਲਾ ਪ੍ਰਤੀ ਏਕੜ ਤੋਂ ਗਾਂਹ ਇਹਦਾ ਮਤਲਬ ਠੇਕਾ ਜਾਂਦਾ ਹੈ।
ਦੋਸਤੋ, ਬਾਗਬਾਨੀ Kheti ਦੀ ਜਾਣਕਾਰੀ ਲੈਣ ਪਹੁੰਚਿਆ ਅਮਰੂਦਾਂ ਦੇ ਬਾਗ ਦੇ ਵਿੱਚ ਤੇ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਪਹੁੰਚਿਆ ਬਾਰਡਰ ਤੇ। ਤੇ ਬਾਈ ਜੀ ਹਰਪਾਲ ਸਿੰਘ ਸਾਡੇ ਨਾਲ ਨੇ।
ਹਰਪਾਲ।
ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਤੇ ਕਿਹੜਾ ਪਿੰਡ ਹੈ ਜੀ ਆਪਣਾ?
ਇਹ ਜੀ ਸਲਾਮ ਵਾਲੀ ਪਿੰਡ ਪੈਂਦਾ, ਕਮਾਲ ਵਾਲਾ ਸਲਾਮ ਵਾਲੀ, ਤੇ ਉਹਦੇ ਵਿਚਕਾਰ ਬਾਗ ਹੈ।
ਜੀ। ਹੂੰ। ਇਹ
ਬਾਗ ਅਮਰੂਦਾਂ ਦਾ ਬਹੁਤ ਫਸਟ ਕੁਆਲਿਟੀ ਦਾ।
ਇਹ ਕਿਹੜੀ ਵੈਰਾਈਟੀ ਹੈ ਜੀ?
ਇਹ ਹਿਸਾਰ ਸਫੈਦਾ ਜੀ, ਇੱਕ ਨੰਬਰ ਕੁਆਲਿਟੀ ਹੈ, ਮਿਠਾਸ ਵੱਲੋਂ ਵੀ ਤੇ ਅਮਰੂਦ ਦੀ ਚਮਕ ਕਰਨੀ ਵੀ, ਸਫਾਈ ਕਰਨੀ ਵੀ।
ਹੂੰ। ਠੀਕ ਹੈ।
ਤੇ ਦੂਸਰਾ ਇਹਦੇ ਇਹ ਹੈ ਵੀ ਇਹ ਤਿੰਨ ਚਾਰ ਸ਼ਿਫਟਾਂ ਹੀ ਲੱਗਦਾ।
ਤੇ ਇਹ ਜਦੋਂ ਬੂਟਾ ਲਾਇਆ ਜੀ ਸ਼ੁਰੂ ਦੇ ਵਿੱਚ ਕਿੰਨਾ ਟਾਈਮ ਲੈਂਦਾ ਇਹ ਫਲ ਦੇਣ, ਕਿੰਨੇ ਟਾਈਮ ਤੋਂ ਲੱਗਦਾ?
ਹਾਂ, ਸਹੀ ਮਾਇਨਾ ਤਾਂ ਜੀ ਮੰਨ ਕੇ ਚੱਲੋ ਇੱਕ ਸਾਲ ਇਹਦਾ ਫਰੂਟ ਤੋੜ ਦਿਓ, ਦੂਸਰੇ ਸਾਲ ਫਰੂਟ ਦੇਣ ਨੂੰ ਤਿਆਰ ਹੋ ਜਾਂਦਾ।
ਹੂੰ। ਨਹੀਂ, ਜਦੋਂ ਛੋਟਾ ਬੂਟਾ ਹੁੰਦਾ, ਜਦੋਂ ਸ਼ੁਰੂ ਦੇ ਵਿੱਚ ਲਾਉਣੇ ਜੀ ਆਪਾਂ।
ਹਾਂਜੀ, ਇਹ ਉਦੋਂ ਜੀ ਇਹਨੂੰ ਅਮਰੂਦ ਕਹਿਣ ਦਾ ਮਤਲਬ ਭਾਵ ਇਹੋ ਜਿਹੀ ਚੀਜ਼ ਹੈ ਕਿ ਜਦੋਂ ਬੂਟਾ ਆਪਾਂ ਲਾਉਂਦੇ ਨਾ, ਉਦੋਂ ਅਮਰੂਦ ਲੱਗਿਆ ਹੋਊਗਾ ਨਾਲ।
ਹੂੰ। ਠੀਕ ਹੈ, ਉਦੋਂ ਤੋਂ ਹੀ ਇਨਕਮ ਸਟਾਰਟ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਇੱਕ ਤੋਂ ਦੂਜੇ ਸਾਲ ਇਹ ਜਿੰਨਾ ਖਰਚਾ ਬੂਟਾ ਲਾਉਣ ਤੇ ਆਇਆ ਹੋਵੇ, ਉਹਦਾ ਇਹ ਪੂਰਾ ਕਰ ਜਾਂਦਾ ਜੀ।
ਹੂੰ।
ਇੱਕ ਹਾਂਜੀ, ਮੋੜ ਜਾਂਦਾ ਜੀ ਸਾਰਾ।
ਦੂਜੇ ਸਾਲ 'ਚ ਖਰਚਾ ਮੋੜ ਜਾਂਦਾ। ਠੀਕ ਹੈ।
ਉਸ ਤੋਂ ਬਾਅਦ ਆਮਦਨ ਹੀ ਆਮਦਨ ਹੈ। ਤੇ ਦੋ ਲੱਖ ਕਿੱਲਾ ਪ੍ਰਤੀ ਏਕੜ ਤੋਂ ਗਾਂਹ ਇਹਦਾ ਮਤਲਬ ਠੇਕਾ ਜਾਂਦਾ ਹੈ, ਇਹ ਉੱਪਰ ਹੀ ਚੱਲਦਾ।
ਠੀਕ ਹੈ। ਹੁਣ ਇਹ ਕਿੰਨੇ ਰੁਪਈਆਂ ਨੂੰ ਠੇਕੇ ਤੇ ਆ?
ਮਤਲਬ ਕਹਿਣ ਦਾ, ਹਾਂ। ਹੁਣ ਇਹ ਜੀ ਦੋ ਲੱਖ ਅੱਸੀ ਹਜ਼ਾਰ ਨੂੰ ਕਿੱਲਾ ਠੇਕੇ ਤੇ ਹੈ।
ਦੋ ਲੱਖ ਤੇ ਅੱਸੀ ਹਜ਼ਾਰ ਰੁਪਿਆ ਰੇਟ ਹੈ ਇੱਕ ਏਕੜ ਦਾ ਠੇਕੇ ਤੇ।
ਠੇਕੇ ਤੇ, ਹਾਂਜੀ, ਮੇਰੇ ਕੋਲ ਆ ਇਹ।
ਤੇ ਇਹਦੇ ਵਿੱਚ ਖਰਚੇ ਜੀ?
ਖਰਚੇ ਜੀ ਜਿਹੜੀ ਰੇਹ ਸਪਰੇ ਹੈ ਉਹ ਜ਼ਿਮੀਂਦਾਰ ਕੰਨੀਓ ਹੈ, ਤੇ ਜਿਹੜੀ ਕਟਾਈ ਹੋ ਗਈ ਤੇ ਗੋਡੀ ਹੋ ਗਈ, ਚੌਕੀ ਹੋ ਗਈ, ਉਹ ਠੇਕੇਦਾਰ ਕੰਨੀਓ ਹੈ।
ਹੂੰ। ਹੂੰ। ਤੇ ਠੇਕੇਦਾਰ ਨੂੰ ਦੋ ਲੱਖ ਅੱਸੀ ਹਜ਼ਾਰ ਨੂੰ ਜਿਵੇਂ ਤੁਸੀਂ ਵੀ ਲਿਆ ਹੋਇਆ, ਇਹਦੇ ਵਿੱਚੋਂ ਬਚਦਾ ਕੁਛ ਆਪਾਂ ਨੂੰ?
ਹਾਂਜੀ ਹਾਂਜੀ ਹਾਂਜੀ, ਬਚਦਾ ਤਾਂ ਹੀ ਲੈਂਦੇ ਆ ਜੀ, ਬਚਦਾ ਤਾਂ ਹੀ ਲੈਂਦੇ।
ਹੂੰ। ਤੇ ਕਿੰਨੀ ਕੁ ਆਪਣੇ ਕੋਲੇ ਕੁਆਂਟੀਟੀ ਡੇਲੀ ਦੀ ਡੇਲੀ ਤੋੜਨੇ ਪੈਂਦੇ ਨੇ?
ਹਾਂਜੀ ਹਾਂਜੀ, ਡੇਲੀ ਦੀ ਡੇਲੀ ਅਸੀਂ ਫਰੂਟ ਮਤਲਬ ਸ਼ਿਫਟ ਰਾਹੀਂ ਕੱਢੀ ਜਾਂਦੇ ਹਾਂ ਵੀ ਜਿਵੇਂ ਮਤਲਬ ਕੀ ਹੈ ਅਸੀਂ ਰੂਟੀਨ ਬਣਾਇਆ, ਸੱਤਰ ਕਰੇਟਾਂ ਡੇਲੀ ਕੱਢਣੀਆਂ ਤਾਂ ਕੱਢਣੀਆਂ ਹੀ ਕੱਢਣੀਆਂ।
ਹੂੰ। ਠੀਕ ਹੈ।
ਠੀਕ ਹੈ ਜੀ, ਭਾਵੇਂ ਸੰਡੇ ਕਿਉਂ ਨਾ ਆ ਜੇ।
ਹੂੰ।
ਕੱਲ੍ਹ ਹੁਣ ਸ਼ਨੀਵਾਰ ਸੀਗਾ, ਅੱਜ ਸੰਡੇ ਸੀ, ਸਾਡਾ ਫਰੂਟ ਅੱਜ ਵੀ ਮੰਡੀ ਹੈ।
ਹੂੰ। ਹੂੰ। ਤੇ ਕੀ ਰੇਟ ਨੂੰ ਵਿਕਦਾ ਜੀ ਅੱਜ ਕੱਲ੍ਹ?
ਅੱਜ ਕੱਲ੍ਹ ਇਹ ਪੰਤਾਲੀ ਤੋਂ ਪੰਜਾਹ ਰੁਪਏ ਦੇ ਅੰਦਰ ਵਿਕ ਰਿਹਾ ਜੀ।
ਤੇ ਫਿਰ ਵੇਚਣ ਦਾ ਆਪਾਂ ਟਰਾਂਸਪੋਰਟ ਕਰਦੇ ਹਾਂ ਕਿ ਇੱਥੋਂ?
ਹਾਂ, ਹਾਂਜੀ ਹਾਂਜੀ। ਆਪਣਾ ਜੀ ਕਹਿਣ ਦਾ ਮਤਲਬ ਕੀ ਹੈ ਕਿ ਮੰਡੀਆਂ ਦੇ ਵਿੱਚ ਆਪਣੀਆਂ ਆੜ੍ਹਤਾਂ ਬਣੀਆਂ ਹੋਈਆਂ, ਤੇ ਉਹ ਆੜ੍ਹਤੀਏ ਪ੍ਰਤੀ ਉਹ ਵੇਚਦੇ ਆ, ਅਸੀਂ ਇੱਥੋਂ ਭੇਜਦੇ ਹਾਂ, ਆਪਦਾ ਮਾਲ ਭੇਜਦੇ ਹਾਂ।
ਹੂੰ। ਠੀਕ ਹੈ। ਠੀਕ ਹੈ, ਆਪਾਂ ਮਾਲ ਭੇਜ ਦਿੰਦੇ ਹਾਂ।
ਹਾਂਜੀ
ਠੀਕ ਆ, ਵੀ ਆਪਣਾ ਪਹਿਲਾਂ ਹੀ ਸੌਦਾ ਫੋਨ ਤੇ ਹੀ ਹੋ ਜਾਂਦਾ।
ਹਾਂਜੀ ਹਾਂਜੀ। ਆਪਾਂ ਕੀ ਕਰਦੇ ਹਾਂ ਜੀ, ਮਾਲ ਭੇਜੀ ਜਾਣਾ, ਉਹਨਾਂ ਨੇ ਗਾਂਹ ਵੇਚੀ ਜਾਣਾ।
ਹੂੰ।
ਜਦ ਜਿਹੜਾ ਗ੍ਰਾਹਕ ਇੱਕ ਵਾਰੀ ਲੈ ਗਿਆ, ਉਹਨੇ ਦੂਸਰੇ ਦਿਨ ਆਪਣੇ ਆਪ ਹੀ ਮੰਗ ਕਰ ਲੈਣੀ ਹੈ ਵੀ ਮੈਨੂੰ ਉਹ ਸੌਦਾ ਚਾਹੀਦਾ।
ਹੂੰ। ਠੀਕ ਹੈ। ਇੰਨੀ ਕੁ ਜ਼ਿਆਦਾ ਇਹਦੀ ਕੁਆਲਿਟੀ ਆ ਅਮਰੂਦ ਦੀ।
ਕੁਆਲਿਟੀ ਹੈ, ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਖੇਚਲ ਤਾਂ ਗੋਡੀ ਕਿੰਨੇ ਟਾਈਮ ਬਾਅਦ ਕਰਨੀ ਪੈਂਦੀ ਆ?
ਇਹ ਜੀ ਮੰਨ ਕੇ ਚੱਲੋ ਦੋ ਗੋਡੀਆਂ ਤਾਂ ਅਸੀਂ ਦਿੰਨੇ ਹਾਂ ਸਾਲ ਦੇ ਵਿੱਚ ਤੇ ਦੋ ਕਟਾਈਆਂ ਇਹਦੀਆਂ।
ਤੇ ਸਾਲ ਦੇ ਵਿੱਚ ਕਿੰਨਾ ਟਾਈਮ ਇਹ ਇਨਕਮ ਦਿੰਦਾ ਆਪਾਂ ਨੂੰ?
ਇਨਕਮ ਇਹ ਜੀ ਜਿਵੇਂ ਆਪਾਂ ਕਹਿ ਦਿੰਦੇ ਨੇ ਨਾ, ਹਾਂਜੀ, ਜਿਵੇਂ ਆਪਾਂ ਅਮਰੀਕਨ ਗਾਂ ਕੀ ਹੋ ਗਈ, ਉਹਨੂੰ ਜਿੰਨੀ ਖਲ ਵੜੇਵਾਂ ਪਾਈ ਜਾਓਗੇ ਉਹ ਓਨਾ ਹੀ ਦੁੱਧ ਦੇਈ ਜਾਊਗੀ।
ਵੀ ਸਾਰਾ ਸਾਲ ਹੀ ਅਮਰੂਦ ਲੱਗੀ ਜਾਂਦੇ ਨੇ? ਹੂੰ। ਹੂੰ। ਹੂੰ।
ਇਹਦਾ ਵੀ ਉਸੇ ਤਰ੍ਹਾਂ ਹੀ ਸਿਸਟਮ ਹੈ ਜੀ।
ਹੂੰ।
ਜਿੰਨਾ ਇਹਨੂੰ ਸੰਭਾਲ ਕੇ ਰੱਖੋਗੇ, ਜਿੰਨੂੰ ਇਹਨੂੰ ਖੁਰਾਕ ਦਿਓਗੇ, ਜਿੰਨੀ ਇਹਦੀ ਸੇਵਾ ਕਰੋਗੇ, ਓਨਾ ਹੀ ਫਲ ਦੇ ਜਾਏਗਾ ਇਹ।
ਹੂੰ। ਠੀਕ ਹੈ। ਤੇ ਇੰਨੀ ਕੁ ਦੋਸਤੋ ਤੁਸੀਂ ਦੇਖ ਸਕਦੇ ਹੋ ਅਮਰੂਦ ਦੇ ਤੇ ਕਿੰਨੇ ਕਿੱਲੇ ਆਪਣੇ ਇਹ? ਇੱਕ
ਇਹ ਜੀ ਸਵਾ ਪੰਜ ਕਿੱਲੇ ਥਾਂ।
ਸਵਾ ਪੰਜ ਕਿੱਲੇ,
ਹਾਂਜੀ, ਚੌਦਾਂ ਲੱਖ ਰੁਪਈਏ 'ਚ ਆਪਣੇ ਕੋਲ ਠੇਕੇ ਤੇ ਹੈ।
ਚੌਦਾਂ ਲੱਖ ਰੁਪਈਆ ਸਾਲ ਦਾ।
ਹਾਂਜੀ ਹਾਂਜੀ,
ਚੌਦਾਂ ਲੱਖ ਸਾਲ ਚ ਦੇ ਕੇ ਵੀ ਬਾਈ ਨੂੰ ਕੁਝ ਬਚਦਾ ਵੀ ਇਹ ਇੰਨੀ ਕੁ ਜਿਹੜੀ ਆਮਦਨ ਹੈ ਉਹ ਅਮਰੂਦਾਂ ਦੇ।
ਬਚਦਾ। ਹਾਂਜੀ,
ਤੇ ਇਹ ਬਾਈ ਕਿੱਦਾਂ ਦੀ ਜ਼ਮੀਨ ਭਾਲਦਾ?
ਜਮਾਇਨ ਇਹ ਠੰਡੀ ਭਾਲਦਾ ਜੀ, ਜਿਵੇਂ ਆਪਾਂ ਝੋਨੇ ਵਾਲੀ ਜ਼ਮੀਨ ਮਿਲ ਜੇ ਉਹਨੂੰ ਇਹ ਜ਼ਿਆਦਾ ਮੰਨਦਾ ਜੀ ਇਹ।
ਹੂੰ। ਜਿੱਥੇ ਝੋਨਾ ਲੱਗਦਾ ਉੱਥੇ ਕਾਮਯਾਬ।
ਹਾਂਜੀ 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 ਹਾਂਜੀ।
ਜਿਵੇਂ ਇਹ ਇੱਥੇ ਕਿੰਨੇ ਫੁੱਟ ਤੇ ਆ ਪਾਣੀ?
ਪਾਣੀ ਤਾਂ ਇੱਥੇ ਤਾਂ ਹੋਊਗਾ ਦਸ ਪੰਦਰਾਂ ਫੁੱਟ ਤੇ ਹੋਊਗਾ।
ਠੀਕ ਹੈ, ਸੇਮ ਏਰੀਆ ਆ ਗਿਆ ਇਹ।
ਹਾਂਜੀ ਹਾਂਜੀ
ਪੰਦਰਾਂ ਕੁ ਫੁੱਟ ਤੇ ਪਾਣੀ ਹੈ ਇੱਥੇ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਕਾਮਯਾਬ ਹੈ ਇਹ ਸਾਰ ਸਫੈਦਾ।
ਹਾਂਜੀ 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 ਹਾਂਜੀ। ਇੱਕ ਕਹਿੰਦੇ ਜੀ ਇਹ ਖਾਸੀਅਤ ਹੈ ਜੀ, ਜਿਵੇਂ ਸਫੈਦਾ ਪਾਣੀ ਨੂੰ ਸੋਖ ਲੈਂਦਾ, ਇਹਦੇ 'ਚ ਪਾਣੀ ਜ਼ਿਆਦਾ ਲੱਗ ਗਿਆ ਤਾਂ ਵੀ ਇਹਨੇ ਮਤਲਬ ਕਹਿੰਦਾ ਰੋਕ ਲੈਣਾ, ਚੱਲ ਜਾਣਾ ਪਾਣੀ, ਉਹ ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ। ਚੱਲ ਜਾਣਾ ਪਾਣੀ, ਹਾਂ ਵੀ ਉਹ ਕੋਈ ਦਿੱਕਤ ਨਹੀਂ ਉਦਾਂ ਦੀ। ਤੇ ਸਪਰੇਹਾਂ ਵੀ ਹੁੰਦੀਆਂ ਨੇ ਤੇ?
ਹਾਂਜੀ ਹਾਂਜੀ, ਸਪਰੇਹਾਂ ਇਹਦੇ ਤੇ ਮੰਨ ਕੇ ਚੱਲੋ ਜਦੋਂ ਕੋਈ ਬਿਮਾਰੀ ਆਉਂਦੀ ਹੈ ਤਾਂ ਸਪਰੇਅ ਕਰਨੀ ਪੈਂਦੀ ਹੈ।
ਠੀਕ ਆ।
ਜਿਵੇਂ ਹੁਣ ਤੇਲੇ ਦਾ ਅਟੈਕ ਹੈ ਇਸ ਟਾਈਮ, ਤੇ ਕਹਿਣ ਦਾ ਮਤਲਬ ਕੀ ਹੈ ਕਿ ਇੱਕ ਮੱਖੀ ਆਉਂਦੀ ਹੈ ਜਿਹੜੀ ਇਹਨੂੰ ਡੰਗ ਲਾਉਂਦੀ ਹੈ ਤੇ ਕੀੜਾ ਪੈਦਾ ਹੁੰਦਾ, ਉਹਦੀ ਸਪਰੇਅ ਹੋਈ ਹੈ।
ਹੂੰ ਹੂੰ।
ਇੱਕ ਤੇਲੇ ਦੀ ਹੋਈ ਹੈ, ਇੱਕ ਇਹਨੂੰ ਜਿਹੜਾ
ਤੇਲੇ ਤੋਂ ਕਿਹੜੀ ਸਪਰੇਅ ਹੁੰਦੀ ਹੈ ਇਹਨੂੰ?
ਤੇਲੇ ਤੋਂ ਇਹਨੂੰ ਕਲਫੀਡੋਰ ਕਰ ਦਿਓ ਜਾਂ ਦੂਜਾ ਅਕਟਾਰਾ ਕਰ ਦਿਓ।
ਕੌਨਫੀਡੋਰ। ਠੀਕ ਆ, ਉਹ ਝੋਨੇ ਵਾਲੀ ਹੋ ਜਾਂਦੀਆਂ ਨੇ, ਚੈਸ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਕਹਿਣ ਦਾ ਮਤਲਬ ਕੀ ਹੈ ਕਿ ਇੱਕ ਇਹਨੂੰ ਫੰਗੀਸਾਈਡ ਹੋਇਆ, ਫੰਗੀਸਾਈਡ ਦਾ ਮਤਲਬ ਕਿ ਫੰਗਸ ਆਈ ਸੀ ਬਰਸਾਤ ਕਰਕੇ।
ਹਾਂ, ਉੱਲੀ ਦਾ ਰੋਗ।
ਹਾਂ
ਠੀਕ ਹੈ, ਵੀ ਇਹਦੀ ਕੇਅਰ ਕਰਨੀ ਪੈਂਦੀ ਹੈ ਤੇ ਆਮਦਨ ਇਹ ਵਧੀਆ ਦਿੰਦਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ। ਇਹਨੂੰ ਤਾਂ ਕੇਅਰ ਕਰਨ ਵਾਲਾ ਆਦਮੀ ਚਾਹੀਦਾ। ਕਹਿਣ ਦਾ ਮਤਲਬ ਜਿਵੇਂ ਆਪਾਂ ਗਊ ਦੇ ਉੱਤੇ ਪੱਖਾ ਲਾ ਦਿੰਦੇ, ਪਾਣੀ ਦਾ ਫੁਹਾਰਾ ਲਾ ਦਿੰਦੇ, ਉਹਨੂੰ ਭਾਵੇਂ ਤੁਸੀਂ ਜਿੰਨਾ ਚਾਹੋ ਓਨਾ ਦੁੱਧ ਕੱਢ ਸਕਦੇ ਜੀ ਉਹਦੇ ਥੱਲੋਂ।
ਹੂੰ, ਉਹੀ ਕੰਮ ਇਹਦਾ।
ਇਹ ਇਹੋ ਕੰਮ ਇਹਦਾ।
ਇਹਨੂੰ ਜ਼ਿੰਕ ਕਾਪਰ ਵੀ ਕਰਨਾ ਪੈਂਦਾ।
ਹਾਂਜੀ ਹਾਂਜੀ। ਇਹਨੂੰ ਜੀ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੀ ਘਾਟ ਆਉਂਦੀ ਜ਼ਿਆਦਾ ਸਭ ਤੋਂ, ਉਹ ਚੀਜ਼ਾਂ ਦਾ ਇਹਦਾ ਧਿਆਨ ਰੱਖਣਾ ਪੈਂਦਾ।
ਠੀਕ ਹੈ। ਹੂੰ, ਵੀ ਉਹ ਘਾਟ ਆਪਾਂ ਆਉਣ ਨਹੀਂ ਦੇਣੀ।
ਹਾਂ, ਉਹ ਘਾਟ ਆਪਾਂ ਆਉਣ ਨਹੀਂ ਦੇਣੀ, ਉਹਦਾ ਆਪਾਂ ਨੂੰ ਪੱਤੇ ਤੋਂ ਪਤਾ ਲੱਗ ਜਾਂਦਾ।
ਹੂੰ।
ਜੇ ਪੱਤੇ 'ਚ ਕਮੀ ਆ ਗਈ ਤੇ ਸਮਝੋ ਉਹਦੇ 'ਚ ਉਸ ਚੀਜ਼ ਦੀ ਘਾਟ ਹੋ ਗਈ।
ਤੇ ਆਪਣਾ ਇਹ ਇਸਲਾਮ ਵਾਲਾ ਪਿੰਡ ਆ ਗਿਆ।
ਹਾਂਜੀ ਹਾਂਜੀ।
ਇਸ ਇਸਲਾਮ ਇਸਲਾਮ ਵਾਲਾ ਪਿੰਡ ਦੇ ਵਿੱਚ ਆ ਕੇ ਤੁਸੀਂ ਬਾਗ ਨੂੰ ਦੇਖ ਵੀ ਸਕਦੇ ਹੋ।
ਸਲਾਮ। ਹਾਂ
ਬਾਕੀ ਇੱਧਰ ਅਬੋਹਰ ਏਰੀਏ ਦੇ ਵਿੱਚ ਟਾਵੇਂ ਟਾਵੇਂ ਜਿਹੇ ਰਹਿ ਗਏ ਬਾਗ ਇੱਧਰ ਵੀ।
ਹਾਂਜੀ ਹਾਂਜੀ। ਇਹ ਜੀ ਠੰਡਾ ਏਰੀਆ ਭਾਲਦਾ, ਜਿਹੜਾ ਸਲਾਮ ਵਾਲੀ ਪਿੰਡ ਹੈ ਨਾ, ਇਹ ਠੰਡੇ ਏਰੀਏ 'ਚ ਆ ਗਿਆ।
ਹੂੰ
ਕਹਿਣ ਦਾ ਮਤਲਬ ਇੱਕ ਤਾਂ ਨਹਿਰਾਂ ਕੋਲੋਂ ਜੀ ਟੱਪਦੀਆਂ, ਇੱਕ ਠੰਡਾ ਏਰੀਆ, ਪਾਣੀ ਦਾ ਇੰਤਜ਼ਾਮ ਪੂਰਾ ਹੈ।
ਹੂੰ ਹੂੰ।
ਠੀਕ ਹੈ ਨਾ ਜੀ। ਹਾਂ ਹਾਂਜੀ ਹਾਂਜੀ।
ਠੀਕ ਹੈ, ਵੈਸੇ ਤਾਂ ਇਹਨੂੰ ਕੋਈ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ।
ਉਹ ਇਹਨੂੰ ਕਹਿਣ ਦਾ ਮਤਲਬ ਜਿਵੇਂ ਆਪਾਂ ਫਸਲ ਦੂਜੀ ਨੂੰ ਪਾਣੀ ਲਾਉਂਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ ਫਸਲ ਪਾਣੀ ਮੰਗਦੀ ਹੈ, ਉਦੋਂ ਹੀ ਲਾਉਣਾ ਆਪਾਂ, ਐਵੇਂ ਨਹੀਂ ਵੀ ਰੋਜ਼ ਦਾ ਡੇਲੀ ਦਾ ਝੋਨੇ ਵਾਂਗੂ ਲਾਉਣਾ ਪਊਗਾ, ਉਹ ਨਹੀਂ ਉਹ ਨਹੀਂ ਗੱਲ ਹੈਗੀ।
ਹੂੰ। ਠੀਕ ਹੈ, ਵੀ ਮੋਟਰ ਛੱਡੀ ਹਾਂ, ਝੋਨੇ ਵਾਲਾ ਕੰਮ ਨਹੀਂ।
ਝੋਨੇ ਤੋਂ ਤੀਜਾ ਹਿੱਸਾ ਪਾਣੀ ਮੰਗਦਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਪਾਣੀ ਬਹੁਤ ਘੱਟ ਲੱਗਦਾ ਜੀ।
ਕਹਿਣ ਦਾ ਮਤਲਬ ਕੀ ਹੈ ਕਿ ਇੱਕੀਆਂ ਦਿਨਾਂ ਤੋਂ ਪਾਣੀ ਇਹ ਮੰਗਦਾ।
ਹੂੰ।
ਤਾਂ ਦੋਸਤੋ ਸਬਸਕ੍ਰਾਈਬ ਤੇ ਫੋਲੋ ਕਰ ਲਓ ਇਦਾਂ ਦੀਆਂ ਵੀਡੀਓਜ਼ ਦੇ ਲਈ ਵੀ ਇਸ ਤਰ੍ਹਾਂ ਦੀ ਵੀ ਖੇਤੀ ਹੈਗੀ ਆ ਪੰਜਾਬ ਦੇ ਵਿੱਚ, ਵੀ ਜਿਹੜਾ ਇੰਨੀ ਕੁ ਇਨਕਮ ਕੱਢ ਰਹੇ ਨੇ। ਆਪਾਂ ਕਹਿ ਦਿੰਦੇ ਹਾਂ ਵੀ ਖੇਤੀ ਦੇ ਵਿੱਚ ਕੁਝ ਬਚਦਾ ਨਹੀਂ। ਤਾਂ ਬਾਕੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਇੱਥੇ ਪਹੁੰਚ ਸਕਦੇ ਹੋ। ਧੰਨਵਾਦ ਜੀ, thank you.